ਰੋਣਦਾ ਸਾਰੇ ਉਹ ਆਮਾਰੀ ਪਾੜੇ ਸਾਰੇ ਭਾਜ ਤੁਹਾਡੇ ਹੱਥ ਪੈਰ ਤੁਹਾਡੇ ਹੱਥ ਪੈਰ ਪਾ ਪਗ ਲੱਗ ਲਿਆਗਾ ਵੀ ਰੰਡਾਵਾ ਇੱਥੇ ਨਹੀਂ ਇਸ ਵਕਤ پي جا لو جائي تا او ني ده وندو سيت بھران بھتي او جڑا ساليا سن تھا من ني کراني سن او جنداں او جندیاں مردا تھگے ਅੰਦਰ ਮਰਵਾਉਂਦਾ ਚੱਲ ਗਈ ਅੰਦਰ ਮਰਵਾਉਂਦਾ ਸਾਰੇ ਉਹ ਹਮਾਰੀ ਪਾਰਟੀ ਸਰ ਦੇ ਪਾਜ ਉਹ ਮੇਰਾ ਸੀ ਪੈਂਡਾ ਸਾਰੇ ਹੈ ਕੱਟਾ ਕਿ ਨਾ ਪੂਰਾ ਮੇਰੇ ਸੇ ਕਿਹੜਾ ਪੈਂਡਾ ਤਰਗਾਵਾਦ ਤੇ ਕੀ ਗੱਲ ਹੋਈ ਆ ਅੰਦਰ ਮਰਵਾਣ ਗਾ ਮੈਂ ਗੁਰਦੀਪ ਸਿੰਘ ਸੀ ਪਿਆ ਮੇਰੇ ਮੈਂ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਅੱਜ ਕੀ ਹੋਇਆ ਕੀ ਗੱਲ ਕੀ ਹੋਈ ਸਰ ਮੈਂ ਅੰਦਰ ਦਾਖਲ ਹੋਣਾ ਬਣਾਉਂਦਾ ਖਟਕ ਲੱਗਿਆ ਅੱਛਾ ਖਟਕ ਲੱਗਿਆ ਗੁਰਦੀਪ ਸਿੰਘ ਉਹ ਕੋਈ ਨਹੀਂ ਉਹ ਸਾਰੇ ਕਿੰਨੇ ਬੰਦੇ ਆ ਜਿਆਦਾ ਉਧਰ ਉਧਰ ਦੱਸੋ ਤੁਸੀਂ ਕੀ ਹੋਇਆ ਵਾ ਹਾਂਜੀ ਜੀ ਯਾਰ ਉਹ ਸਾਰੇ ਅੰਦਰ ਗੁੱਡਾ ਕਰਦੀ ਹੋਣ ਈ ਆ ਹਾਂ ਅੰਮਰੇ ਸਾਰੇ ਵਾਲ ਪੜਦੋ ਤੇ ਇਹਨਾਂ ਨੇ ਅਗਰ ਮੈਂ ਅਸੀਂ ਕਿਹਦੀ ਪਾਰਟੀ ਲੋਕ ਅਗਰ ਹੀ ਪੜ ਲਗੇ ਕਾਂਗਰਸ ਵਾਲੇ ਭਰਲੇ ਵੀ ਨਹੀਂ ਨਾ ਕਾਂਗਰ ਕਾਗਜ਼ ਖੋ ਕੇ ਲੱਗੇ ਵੀਰੇ ਕਾਗਜ਼ ਖੋ ਕੇ ਕਾਗਜ਼ ਖੋ ਕੇ ਪੱਗ ਵੀ ਖੋ ਕੇ ਲੱਗੇ ਜੀ ਅੱਛਾ ਆ ਸਾਰੇ ਵਾਲ ਸੋਟੀ ਦੇ ਮੈਂਬਰ ਹਾਂਜੀ ਆ ਤਰ ਕਕਰ ਪੰਡੇਣਾ ਦਰਗਾਵਾਦ ਹਾਂ ਆਏ ਸਾਰੇ ਬਾਹਰ ਖੋਤੇ ਨੇ ਕੌਣ ਆਇਆ ਹੱਥ ਪਾਈ ਘੱਟ ਨੇ ਮੇਰੇ ਗਰਦੀਪ ਸਰ ਨਾਲ ਜਿਹੜੇ ਬੰਦਿਆਂ ਨੂੰ ਲੇਟ ਕਰ ਪਾ ਆਏ ਪੱਗ ਕਿੱਥੇ ਤੁਹਾਡੀ ਪੱਗ ਵੀ ਉਹ ਲੈ ਗਏ ਹੋਗੇ ਇਹਨਾਂ ਨੂੰ ਯਾ ਇੱਕ ਮਿੰਟ ਕੋਦਾਂ ਦੇਖ ਰਹੀ ਦੀ ਆ ਨਾ ਗੱਲ ਪੈ ਕੇ ਆਣਗੇ ਸਾਰੇ ਝਾੜੂ ਵਾਲੇ ਅੰਦਰ ਕੀ ਗੱਲ ਹੋਈ ਆ ਉਧਰ ਕੀ ਕਹਿੰਦੇ ਕਾਗਜ਼ ਦਾ ਕਰਾਉਂਦੇ ਤੁਹਾਡੇ ਹੱਥ ਪੈਰ ਤੁਹਾਡੇ ਹੱਥ ਪੈਰ ਪਾਗ ਲੱਗ ਲੈ ਗਿਆ ਮੈਂ ਵੀ ਰੰਦਾਵਾ ਇੱਥੇ ਨਹੀਂ ਇਸ ਵਕਤ ਉਦਾਸ ਕੀ ਗੱਲਬਾਤ ਇਹ ਬੰਦਾ ਜੀ ਵੇਖੋ ਇਹ ਪੱਟ ਬਣ ਕੇ ਅਬਰਦੀ ਪੁਲਿਸ ਦੀ ਪਾਈ ਐ ਪਾਗੇ ਨੂੰ ਆਮ ਆਦਮੀ ਵਾਲੀ ਪੀਲੀ ਬਣਾ ਦੋ ਸਾਰੇ ਇਥੇ ਪੁਣੀ ਕਰਾ ਦਿੰਨੇ ਆ ਦੀ ਇਹ ਧੱਕੇ ਨਾਲ ਇਹਨੇ ਬਦਮਾਸ਼ੀ ਕਰਾਈ ਉਹਨਾਂ ਤੋਂ ਉਹਨਾਂ ਨੂੰ ਅੰਦਰ ਖਿਲਾੜ ਕੇ ਰੱਖਿਆ ਇਹਨੇ ਜਦ ਤੱਕ ਅਸੀਂ ਨਹੀਂ ਆਏ ਜਦੋਂ ਅਸੀਂ ਪਹੁੰਚੇ ਤਾਂ ਕਰਦੇ ਕੀ ਸੀਗੇ ਤੇ ਕੈਮਰੇ ਲੱਗੇ ਅੰਦਰ ਚੈੱਕ ਕਰੋ ਕੀ ਹੋਇਆ ਕਿਹੜੀ ਗੱਲ ਤੁਸੀਂ ਉਹ ਗੱਲ ਹੀ ਨਹੀਂ ਹੋਈ ਕਾਗਜ਼ਪਰਨ ਆਰਾਮ ਨਾਲ ਬੰਦੇ ਗਏ ਆ ਤੇ ਉਹ ਗੜ ਪੈ ਗਿਆ ਉਹਨਾਂ ਦੇ ਵਾਪਸ ਆਉਂਦੇ ਹੁੰਦੇ ਪਕੜਾਵਾ ਕਿਉਂ ਤੁਹਾਡੇ ਬੰਦਿਆਂ ਦੀ ਪਕੜ ਬਾ ਸਾਡੇ ਇਹਦੇ ਕੈਂਡੀਡੇਟ ਦੀ ਪੱਗ ਲਾਈ ਹੋਣਾ ਕੈਂਡੀਨੇ ਤੁਸੀਂ ਕੱਲ ਮੈਂ ਵੇ ਇੱਥੇ ਆ ਕੇ ਬਾਹਰ ਛੱਡਣਾਂਗੀ ਨਰਿੰਦਰ ਪਾਜਵਾ ਮੇਰਾ ਨਾਮ ਆ ਮੈਂ ਕਾਗਜ਼ ਭਰ ਕੇ ਇੱਥੇ ਆ ਗਏ ਆ ਮੋੜ ਦੇ ਉੱਧਰ ਮੁੜੇ ਆ ਉਦੋਂ ਹੱਟ ਗੱਲ ਪੈ ਗਏ ਆ ਅੱਛਾ ਉਸ ਨੂੰ ਕੰਮ ਕੀ ਕਰਦੇ ਕਰਦੇ ਬਾਹਰ ਆ ਗਏ ਆ ਉਸੇ ਮੈਂ ਖਲੋਤਾਂ ਸਾਈਡ ਦੇ ਉਦੇ ਵੀ ਦੇ ਲਾਗੇ ਮਗਰੋਂ ਆਇਆ ਉਹ ਪੱਡੇ ਵਾਲਾ ਕੀ ਨਾਂ ਰਹਾ ਓਏ ਰੇਸ਼ਮ ਰੇਸ਼ਮ ਪੱਡਾ ਉਹਨੇ ਮੇਰੀ ਬੰਗਰੂ ਆਣ ਕੇ ਪੱਕੇ ਚਕ ਲੈ ਗਿਆ ਪੱਕੇ ਚਕ ਲੈ ਗਿਆ ਯਾਰ ਜੇ ਬਰਵਾਉਣਾ ਵਾ ਤੋ ਉਤਰਾ ਗੋਲੀ ਮਰਵਾਦਣ ਕਾਂਗਰਸੀ ਨੂੰ ਗੱਲ ਕੀਤੀ ਗਿਆ ਇਹ ਕੋਈ ਕਰਤੂ ਦੇ ਯਾਰ ਤੁਹਾਨੂੰ ਲੱਗਦਾ ਕਿ ਇਦਾਂ ਦੇ ਹਾਲਾਤ ਹੈਗੇ ਆ ਤੁਹਾਡੇ ਸਾਹਮਣੇ ਹੀ ਆ ਬਣਾ ਬਣਾ ਦਿੱਤੇ ਬਣਾ ਦਿੱਤੇ ਇਹਨਾਂ ਨੇ ਬੇੜਾ ਗੱਡਾ ਰੁਕਿਆ 60 ਮਿੰਟ ਚੋਂ ਉਹਨੇ ਜਪੇ ਹੁਣ ਮਰਦੇ ਬੰਦੇ ਉਹਦੇ ਨਿਕਲਣ ਇਹਨੂੰ ਹੀ ਦਿੱਦੰਦਾ ਉਹ ਬਾਹਰ ਭੈ ਚੋਂ ਗੱਡੀ ਨਹੀਂ ਆਦੀ ਨਿਕਲਣ ਦੀ ਕੋਈ ਹੋਇਆ ਇਹ ਉਹ ਬੰਦੇ ਨੇ ਇੱਥੇ ਪਤਾ ਨਹੀਂ ਡੀਐਸਪੀ ਲੱਗਿਆ ਸੀਗਾ ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਸਾਨੂੰ ਅੰਦਰ ਆਉਣ ਤੋਂ ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾ ਰਹੇ ਨੇ ਉਹਨੇ ਕਿੰਨਾ ਨੇ ਖਿਲਾ ਰਹੇ ਆ ਆ ਮਲੇ ਸਾਹਮਣੇ ਖਲੋਤਾ ਆ ਸਾਡੇ ਸਾਡੇ ਪੈਰਾਚੂਟੋਂ ਬੰਨਦਾ ਰਿਹਾ ਤੇ ਚਿੱਟਣ ਵਿੱਚ ਅੰਦਰ ਕਾਗਜ ਸ਼ਾਂਤਬਾਈ ਦਾ ਕਾਗਜ ਭਰਨ ਦੇ ਬੰਦੇ ਸਾਡੇ ਤੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨੇ ਇਹਨੇ ਬੰਦਾ ਬੰਦਿਆਂ ਦੀ ਪੱਗਾਂ ਲਈ ਆ ਰਾਮ ਨਾਲ ਇੱਥੇ ਕਾਗਜ ਭਰ ਰਹੇ ਨੇ ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ ਮੈਨੂੰ ਇਹਨੇ ਰੋਕਿਆ ਡੀਐਸਪੀ ਜਿਹੜਾ ਖਲੋਤਾ ਸਾਹਮਣੇ ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ ਨਹੀਂ ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ ਸਾਡੇ ਬੰਦੇ ਦੀ ਪੱਗ ਵੀ ਲਈ ਅੰਦੇ ਭਲੇ ਬੰਦੇ ਆ ਗਏ ਯਾਰ ਆ ਉਮੀਦਵਾਰ ਨੇ ਮੈਂ ਚੇਅਰਮੈਨ ਦਾ ਐਡਿਸ ਲਾਵਾਂ ਜੀ ਅਹੀਂ ਜਲਾਬ ਕਾਗਜ ਅੰਦਰੋਂ ਵਾਪਸ ਆਉਣੇ ਬਾਹਰ ਆਉਣੇ ਨਹੀਂ ਬਾਹਰ ਆਉਂਦਾ ਢਾ ਕੇ ਪੱਗਾਂ ਬੁਗਲਾ ਤੇ ਕੋਈ ਗੱਲ ਹੀ ਇਹ ਕੋ ਕਰ ਤੂੰ ਥੋੜੀ ਐ ਸਾਰਾ ਕੁਝ ਪੁਲਿਸ ਕਰਾਉਣ ਲਈ ਆ ਉਹਨਾਂ ਨੂੰ ਫੋਨ ਕਰਾਉਣਾ ਚਾਹੁੰਦੇ ਅੰਦਰ ਬਿਲਕੁਲ ਐ ਸਿੱਖ ਕਰਦੇ ਮੈਂ ਕੈਂਡੀਡੇਟਾਂ ਦੀ ਅੱਛਾ ਜੀ ਨਰਿੰਦਰ ਬਾਜਵਾ ਹਾਂ ਸਾਬਕਾ ਚੇਅਰਮੈਨ ਜਿਹੜੇ ਕਾਗਜ਼ ਆਖਲ ਕਰਾ ਕੇ ਬਾਹਰ ਆਏ ਆ ਉਹਨੂੰ ਸਾਡੇ ਗੱਲ ਤੇ ਉਹ ਪ੍ਰਚਲਨ ਦਾ ਕੀ ਹੋਇਆ ਜੀ ਰੇਸ਼ਮ ਪੱਟਾ ਪਗੜੀ ਕਿੱਥੇ ਤੁਹਾਡੀ ਪਗੜੀ ਖਿੱਚ ਕੇ ਲਿਆ ਕਰਨਾ ਹੈ ਤੋਰਾ ਮਗਰ ਪਗੜੀ ਦਾ ਕੋਣੀ ਪੱਕਾ ਲੈ ਕੇ ਜਾਵਾਂਗੇ ਜਨਾਬ ਪੱਕਾ ਲੈ ਕੇ ਜਾਵਾਂਗੇ ਅਸੀਂ ਗੱਲ ਕੋਈ ਨਹੀਂ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਆ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆਦੁੱਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ ਜਦੋਂ ਆਰਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਹੈ ਹਨਾ ਉਹਦਾ ਕਰਕੇ ਸਾਰਾ ਜਿਹੜਾ ਇਹ ਸਿਸਟਮ ਇਹਨਾਂ ਨੇ ਖਰਾਬ ਕੀਤਾ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾਗਰਦੀ ਕੀਤੀ ਕੋਈ ਵੀ ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ ਇਹਨਾਂ ਨੂੰ ਆਤ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭੁਲੇਖਾ ਹੈ ਉਹ ਜਿਹੜਾ ਭੁਲੇਖਾ ਜਿਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ ਜਿਹੜੇ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਦੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਆਜ਼ਾਦ ਕਰਨਗੇ ਇੱਕ ਵਾਰੀਏ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫਤਰਾਂ ਜਾਣ ਕੇ ਪੱਗਾਂ ਲੱਗੀਆਂ ਜੀ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿੱਦਾਂ ਹੋਈ ਸ਼ੁਰੂਆਤ ਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਅਲਤੇ ਕਾਗਜ਼ੀ ਦਾਖਲ ਹੋਣ ਦੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ ਹੈ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅਕੀ ਚਾਹਵਾ ਕਿ ਮੈਂ ਬੜਾ ਸਾਫ਼ ਆ ਦੂਜਾ ਬੜਾ ਸਾਫ਼ ਆ ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਆ ਤੁਸੀਂ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਉਹ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਾਜਾਇਜ਼ ਕੋਈ ਧੱਕੇਸ਼ਾ ਹੀ ਹੋਈ ਆ ਗਾਲੀ ਘ ਲੋ ਚ ਬੜਾ ਹੋਇਆ ਜੀ ਸਾਹਮਣੇ ਗੱਲ ਇਹ ਆ ਕਿ ਆਪਣੀ ਜ਼ੁਬਾਨ ਗੰਦੀ ਕਰਨ ਵਾਲੀ ਚੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ ਉਹ ਤੁਹਾਡੀ ਧੀ ਨੂੰ ਤੇਣਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਲੋਚਿਆ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬੰਨੇ ਉਹ ਵੀ ਕੱਢੇਗਾ ਤਾਂ ਲੋਕੀ ਤਮਾਸ਼ਾ ਦੇਖਣ ਕੇ ਖੜਕੇ ਹੁਣ ਗਾਲੀ ਦਾ ਜਵਾਬ ਦੇ ਦੋਨੇ ਧਿਰ ਖੜੇ ਆ ਤੇ ਅਲੀ ਵੀ ਤਣਾ ਵਧਿਆ ਪਿਆ ਸਮਾਂ ਤਾਂ ਘੰਟਾ ਜਾ ਚੁੱਕਾ ਉਹ ਕੋਈ ਨਾ ਜੀ ਇਹ ਤਣਾ ਜਿਹੜਾ ਪਿਹਟ ਜਾਣਾ ਕੋਈ ਟੈਨਸ਼ਨ ਨਹੀਂ ਹੋਇਆ ਬਿਲਕੁਲ ਠੀਕ ਹੋ ਜੀ ਇਹ ਕਿਹੜੀ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਦੀ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖਾ ਕਿੰਨੇ ਪਾਇਆ ਵੇਖੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ-ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਵੀ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤਾਂ ਮਾੜਾ ਮੋੜਾ ਫੁੱਫੜ ਆ ਜਾਂਦਾ ਤਾਂ ਫੁੱਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰਨ ਨੂੰ ਦਾ ਮੇਕੋ ਮੈਂ ਇਹ ਗੱਲ ਤੇ ਬਿਲਕੁਲ ਹੱਕ ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ ਚ ਸੀਗੀ ਕਿ ਪਿੱਛੇ 2 ਲੱਖ ਨਾ ਹੋ ਕੇ ạtੀਆਂ ਪੰਚਾਇਤ ਦੀਆਂ ਲੱਖਣਾ ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਲੱਖਣਾ ਹੋ ਕੇ ạtੀਆਂ ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਚੰਗੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਹੁਣ ਵੀ ਤਾਂ ਇਕੱਲੇ-ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਡਿਆ ਇਹ ਕੀ ਵਿਖਾਵਾ ਆਪਾਂ ਕਦੇ ਵਾਸਤੇ ਵਿਖਾਵਾ ਕਰਦੇ ਆ ਲੋਕਾਂ ਨੂੰ